ਸ਼ੂਗਰ ਦੀ ਪ੍ਰੋਬਲਮ ਵੱਧ ਜਾਂਦੀ ਹੈ, ਕਈ ਵਾਰੀ ਇਹੋ ਜਿਹੇ ਕਹਿ ਲਓ ਕਿ ਹਾਲਾਤ ਪੈਦਾ ਹੋ ਜਾਂਦੇ ਨੇ, ਸਰੀਰ ਦੇ ਅੰਗ ਤੇ ਇਫੈਕਟ ਕਰਦੇ ਨੇ ਤੇ ਪੈਰ ਤੱਕ ਖਰਾਬ ਕਰਕੇ ਪੈਰ ਕੱਟਣੇ ਪੈਂਦੇ ਨੇ।
ਵੀਹ ਪੱਚੀ ਸਾਲ ਪਿੱਛੇ ਜਾਓਗੇ ਤੇ ਲੋਕ ਕਸਰਤ ਕਰਦੇ ਸੀ, ਵਾਕ ਕਰਦੇ ਸੀ, ਮਿਹਨਤ ਕਰਦੇ ਸੀ, ਬਟ ਹੁਣ ਆਪਣੀ ਲਾਈਫ ਸਟਾਈਲ ਐਵੇਂ ਹੋ ਗਿਆ ਵੀ ਆਪਾਂ ਸਾਰਾ ਦਿਨ ਬੈਠੇ ਰਹਿੰਦੇ ਆ।
ਅਸੀਂ ਜੇ ਡਾਇਬਟਿਕ ਫੁੱਟ ਟਰੀਟ ਕਰ ਰਹੇ ਹਾਂ ਔਰ ਕਿਸੇ ਦੀਆਂ ਨਾੜੀਆਂ ਬਲੌਕ ਹੈ, ਤੇ ਸਾਨੂੰ ਪਤਾ ਹੋਣਾ ਚਾਹੀਦਾ ਹੈ ਵੀ ਵੈਸਕੂਲਰ ਸਰਜਨ ਉਹਦੇ ਵਾਸਤੇ ਕੀ ਕਰ ਸਕਦਾ ਹੈ।
ਵੀ ਅੰਮ੍ਰਿਤਸਰ 'ਚ ਇਹ ਏਡੀ ਵੱਡੀ ਕਾਨਫਰੰਸ ਹੋਣੀ ਜਾ ਰਹੀ ਹੈ, ਜਿਹੜੀ ਦਸ ਸਾਲ ਪਹਿਲਾਂ ਪੀਜੀਆਈ 'ਚ ਹੋਈ ਸੀ।
ਓਵਰ ਦੀ ਇਅਰਸ ਇਹ ਪ੍ਰੋਬਲਮ ਜਿਹੜੀ ਹੈ ਵੱਧ ਰਹੀ ਹੈ। ਇੱਕ ਤਾਂ ਜਿਸ ਤਰ੍ਹਾਂ ਇਸ ਤਰ੍ਹਾਂ ਮਤਲਬ ਟਾਈਮ ਵੱਧ ਰਿਹਾ ਤੇ ਇਹ ਪ੍ਰੋਬਲਮ ਵੀ ਵੱਧ ਰਹੀ ਹੈ, ਔਰ ਦੁੱਖ ਇਸ ਗੱਲ ਦਾ ਹੁੰਦਾ ਹੈ ਵੀ ਮਰੀਜ਼ ਕਈ ਵਾਰੀ ਬਹੁਤ ਲੇਟ ਆਉਂਦੇ ਹੈ, ਜਿਹਦੇ ਵਿੱਚ ਸਾਡੇ ਵਾਸਤੇ ਉਹ ਪੈਰ ਬਚਾਉਣਾ ਜਿਹੜਾ ਔਖਾ ਹੋ ਜਾਂਦਾ ਹੈ।
ਮੇਨ ਮਕਸਦ ਇੱਥੋਂ ਸ਼ੁਰੂ ਹੁੰਦਾ ਹੈ ਵੀ ਅਸੀਂ ਜ਼ਖਮ ਹੋਣ ਹੀ ਨਹੀਂ ਦੇਣਾ, ਜੇ ਹੋ ਗਿਆ ਤੇ ਉਹਨੂੰ ਰਾਜੀ ਕਰਨਾ ਹੈ, ਤੇ ਰਾਜੀ ਵੀ ਇਸ ਤਰੀਕੇ ਨਾਲ ਕਰਨਾ ਵੀ ਸਾਰੀ ਉਮਰ ਉਹਦੇ ਦੁਬਾਰਾ ਜ਼ਖਮ ਨਾ ਹੋਵੇ। ਇਹਦੇ 'ਚ ਕੀ ਹੁੰਦਾ ਵੀ ਜਦੋਂ ਪੈਰ ਸੁੰਨ ਹੋ ਗਿਆ, ਉਹਨੂੰ ਦਰਦ ਨਹੀਂ ਹੁੰਦੀ। ਮਰੀਜ਼ ਦੇ ਪੈਰ 'ਚ ਕਿੱਲ ਵੀ ਵੱਜ ਗਿਆ, ਉਹਦੇ ਕਰੈਕ ਹੋ ਗਿਆ, ਕੋਈ ਜ਼ਖਮ ਵੀ ਹੋ ਗਿਆ, ਜਦ ਤੱਕ ਉਹਦੇ ਪੈਰ 'ਚੋਂ ਬੋ ਨਹੀਂ ਆਉਂਦੀ ਹੁੰਦੀ ਜਾਂ ਕਾਲਾ ਨਾ ਪਵੇ, ਉਹਨੂੰ ਪਤਾ ਹੀ ਨਹੀਂ ਲੱਗਦਾ।
Tarang Punjab Media ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ, ਜਿੱਥੇ ਕਿ ਸਾਡਾ ਇੱਕ ਹੀ ਟੀਚਾ ਰਹਿੰਦਾ ਕਿ ਤੁਹਾਡੀ ਸਿਹਤ ਦੀ ਸੰਭਾਲ ਕਿੱਦਾਂ ਕਰੀਏ। ਉੱਥੇ ਤੁਹਾਨੂੰ ਅੱਜ ਮਿਲਵਾ ਰਿਹਾ ਸ਼ਹਿਰ ਦੇ ਮੇਨ ਹਸਤੀਆਂ ਦੇ ਨਾਲ, ਮੇਨ ਕਹਿ ਲਓ ਵਿਸ਼ੇਸ਼ੱਗ ਡਾਕਟਰਾਂ ਦੀ ਟੀਮ ਦੇ ਨਾਲ, ਜੋ ਕਿ ਤੁਹਾਡੀ ਜਿਹੜੀ ਕਿ ਸ਼ੂਗਰ ਨਾਮ ਤੋਂ ਤਾਂ ਬੜੀ ਮਿੱਠੀ ਚੀਜ਼ ਆ, ਪਰ ਜਿਹੜੀ ਇੰਨੀ ਘਾਤਕ ਬਿਮਾਰੀ ਆ ਜੋ ਇਨਸਾਨ ਦੇ ਅੰਗ ਨੂੰ ਕੱਟਣ ਲਈ ਵੀ ਮਜਬੂਰ ਕਰ ਦਿੰਦੀ ਆ। ਸੋ ਗੱਲਬਾਤ ਕਰਦੇ ਹਾਂ ਡਾਕਟਰ ਵਿਕਾਸ ਜੀ ਦੇ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਹੜੀ ਸ਼ੂਗਰ ਦੀ ਬਿਮਾਰੀ ਆ, ਇਹਦੇ ਬੇਸਿਕਲੀ ਕੀ ਕਾਰਨ?
ਸਰ, ਸ਼ੂਗਰ ਦੀ ਬਿਮਾਰੀ ਦੇ ਮੇਨ ਕਾਰਨ ਹੈ ਆਪਣੀ ਲਾਈਫ ਸਟਾਈਲ। ਅੱਜ ਕੱਲ੍ਹ ਤੁਸੀਂ ਅੱਜ ਤੋਂ ਵੇਖੋ, ਜੇ ਵੀਹ ਪੱਚੀ ਸਾਲ ਪਿੱਛੇ ਜਾਓਗੇ ਤੇ ਲੋਕ ਕਸਰਤ ਕਰਦੇ ਸੀ, ਵਾਕ ਕਰਦੇ ਸੀ, ਮਿਹਨਤ ਕਰਦੇ ਸੀ, ਬਟ ਹੁਣ ਆਪਣੀ ਲਾਈਫ ਸਟਾਈਲ ਐਵੇਂ ਹੋ ਗਿਆ ਵੀ ਆਪਾਂ ਸਾਰਾ ਦਿਨ ਬੈਠੇ ਰਹਿੰਦੇ ਆ। ਆਪਣੀ ਡਾਈਟਰੀ ਹੈਬਿਟਸ ਬਦਲ ਗਈਆਂ ਸਰ। ਪਹਿਲੋਂ ਆਪਣੇ ਜੇ ਬਜ਼ੁਰਗ ਸੀ, ਉਹ ਜਦੋਂ ਖਾਣਾ ਖਾਂਦੇ ਸੀ, ਸਾਰੀਆਂ ਚੀਜ਼ਾਂ ਵੇਖਦੇ ਸੀ ਵੀ ਕੀ ਖਾਣਾ ਹੈ। ਅੱਜ ਕੱਲ੍ਹ ਆਪਾਂ ਜੰਕ ਫੂਡ ਖਾ ਲੈਂਦੇ, ਬੱਚਿਆਂ ਨੂੰ ਵੇਖੋ, ਇਹ ਸਾਰੇ ਫੈਕਟਰਸ ਨੇ ਜਿਹੜੇ ਕਿ ਐਡ ਆਨ ਹੁੰਦੇ ਆ। ਤੁਹਾਡੇ ਜੈਨੇਟਿਕਸ 'ਚ ਡੈਫੀਨਿਟਲੀ ਕਈ ਵਾਰ ਇਹ ਫੈਮਿਲੀ 'ਚ ਆ ਰਹੀ ਹੁੰਦੀ ਹੈ, ਬਟ ਇਹ ਫੈਕਟਰਸ ਕਰਕੇ ਸ਼ੂਗਰ ਆਪਣੇ ਸਰੀਰ ਤੇ ਜ਼ਿਆਦਾ ਨੁਕਸਾਨ ਕਰਦੀ ਹੈ।
ਆਪਾਂ ਇਸ ਚੀਜ਼ ਨੂੰ ਇਸ ਤਰੀਕਾ ਵੀ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਕੋਲਡ ਡਰਿੰਕ ਆ, ਪੀਣ ਨੂੰ ਤਾਂ ਬੜੀ ਸਵਾਦ, ਬੜੀ ਮਿੱਠੀ ਲੱਗਦੀ ਆ, ਪਰ ਸਰੀਰ ਲਈ ਹਾਨੀਕਾਰਕ ਆ।
ਬਿਲਕੁਲ ਠੀਕ ਕਹਿ ਰਹੇ ਹੋ, ਹਨਾ, ਇਵੇਂ ਹੀ ਹੈ ਜੀ।
ਹਨਾ? ਇਸੇ ਤਰ੍ਹਾਂ ਨੀਮ ਹੈ, ਕੜਵੀ ਆ, ਪਰ ਉਹ ਫਾਇਦਾ ਕਰਦੀ ਆ।
ਪਰ ਉਹ ਫਾਇਦਾ ਕਰਦੀ ਹੈ। ਪਰ ਫਾਇਦਾ ਕਰਦੀ ਹੈ।
ਤੇ ਜਿਹੜਾ ਪੁਰਾਣਾ ਜਿਹੜਾ ਕਲਚਰ ਸੀਗਾ, ਉਹਦੇ ਕਰਕੇ ਬਿਮਾਰੀਆਂ ਤੋਂ ਬਚਿਆ ਜਾਂਦਾ।
ਬਚਿਆ ਜਾਂਦਾ ਬਚਿਆ ਜਾਂਦੀ ਸੀ। ਲੋਕ ਮਿਹਨਤ ਕਰਦੇ ਸੀ, ਠੀਕ ਹੈ, ਆਪਣੀ ਬਾਡੀ ਵਾਕ ਕਰਦੇ ਸੀ, ਸਾਰਾ ਕੁਝ ਕਰਦੇ ਸੀ, ਉਸੇ ਕਰਕੇ ਸਰੀਰ ਵਧੀਆ ਰਹਿ ਰਹੇ ਸੀ।
ਪਰ ਖਾਣ ਪੀਣ ਦੇ ਨਾਲ ਫਿਜ਼ੀਕਲੀ ਐਕਟੀਵਿਟੀ ਵੀ ਬਹੁਤ ਜ਼ਰੂਰੀ ਆ।
ਬਹੁਤ ਜ਼ਰੂਰੀ ਹੈ।
ਸੋ ਅਗਰ ਸਰ, ਜਦੋਂ ਸ਼ੂਗਰ ਦੀ ਪ੍ਰੋਬਲਮ ਵੱਧ ਜਾਂਦੀ ਹੈ, ਕਈ ਵਾਰੀ ਇਹੋ ਜਿਹੇ ਕਹਿ ਲਓ ਕਿ ਹਾਲਾਤ ਪੈਦਾ ਹੋ ਜਾਂਦੇ ਨੇ, ਸਰੀਰ ਦੇ ਅੰਗ ਤੇ ਇਫੈਕਟ ਕਰਦੇ ਨੇ ਤੇ ਪੈਰ ਤੱਕ ਖਰਾਬ ਕਰਕੇ ਪੈਰ ਕੱਟਣੇ ਪੈਂਦੇ ਨੇ, ਉਹਦੇ ਕੀ ਕਾਰਨ ਹੁੰਦਾ ਹੈ?
ਸਰ, ਮੇਨ ਜਦੋਂ ਨਾ ਸ਼ੂਗਰ ਥੋੜੇ ਲੰਮੇ ਟਾਈਮ ਤੋਂ ਹੁੰਦੀ ਜਾਂ ਅਨਕੰਟਰੋਲਡ ਹੁੰਦੀ ਆ, ਇਹ ਨਸਾਂ ਤੇ ਅਸਰ ਕਰ ਜਾਂਦੀ ਆ, ਜਿਹਦੇ ਕਰਕੇ ਮਰੀਜ਼ ਦੇ ਪੈਰ ਦਾ ਖੂਨ ਦਾ ਦੌਰਾ ਘਟ ਜਾਂਦਾ ਹੈ ਅਤੇ ਪੈਰ ਸੁੰਨ ਹੋਣ ਲੱਗ ਪੈਂਦਾ ਹੈ। ਜਦੋਂ ਪੈਰ ਮਰੀਜ਼ ਦਾ ਸੁੰਨ ਹੁੰਦਾ ਹੈ, ਉਹਦੀਆਂ ਜਿਹੜੀਆਂ ਨਾਰਮਲੀ ਆਪਣਾ ਨਾ ਬਾਡੀ ਦਾ ਜਿਹੜਾ ਡਿਫੈਂਸ ਮੈਕੈਨਿਜ਼ਮ ਆ, ਉਹ ਹੁੰਦਾ ਵੀ ਜਿੱਥੇ ਦਰਦ ਹੋਵੇ ਉਹ ਦਿਮਾਗ ਨੂੰ ਪਤਾ ਲੱਗਦਾ, ਦਿਮਾਗ ਉਹਦਾ ਇਲਾਜ ਕਰਦਾ ਹੈ। ਠੀਕ, ਇਹਦੇ 'ਚ ਕੀ ਹੁੰਦਾ ਵੀ ਜਦੋਂ ਪੈਰ ਸੁੰਨ ਹੋ ਗਿਆ, ਉਹਨੂੰ ਦਰਦ ਨਹੀਂ ਹੁੰਦੀ।
ਮਰੀਜ਼ ਦੇ ਪੈਰ 'ਚ ਕਿੱਲ ਵੀ ਵੱਜ ਗਿਆ, ਉਹਦੇ ਕਰੈਕ ਹੋ ਗਿਆ, ਕੋਈ ਜ਼ਖਮ ਵੀ ਹੋ ਗਿਆ, ਜਦ ਤੱਕ ਉਹਦੇ ਪੈਰ 'ਚੋਂ ਬੋ ਨਹੀਂ ਆਉਣ ਡਈ ਹੁੰਦੀ ਜਾਂ ਕਾਲਾ ਨਾ ਪਵੇ, ਉਹਨੂੰ ਪਤਾ ਹੀ ਨਹੀਂ ਲੱਗਦਾ।
ਕਿ ਸਮੱਸਿਆ ਵੱਧਦੀ ਨਹੀਂ, ਜਦੋਂ ਤੱਕ ਪਤਾ ਲੱਗਦਾ
ਉਹ ਸਮੱਸਿਆ, ਹਾਂ, ਉਹਨੂੰ ਪਤਾ ਨਹੀਂ ਲੱਗਦਾ। ਤੇ ਉਦੋਂ ਤੱਕ ਨੁਕਸਾਨ ਹੋ ਚੁੱਕਾ ਹੁੰਦਾ ਹੈ। ਆਪਣਾ ਮੇਨ ਮਕਸਦ ਇਸ ਕਾਨਫਰੰਸ ਦਾ, ਜਿਵੇਂ ਤੁਹਾਨੂੰ ਮੈਂ ਅੱਗੇ ਦੱਸਿਆ ਸਰ, ਇਸ ਕਾਨਫਰੰਸ 'ਚ D F S I, ਜਿਹੜੀ ਹਿੰਦੁਸਤਾਨ ਦੀ ਸਭ ਤੋਂ ਵੱਡੀ ਬਾਡੀ ਆ, ਉਹਦੇ ਨਾਲ ਦੋ ਇੰਟਰਨੈਸ਼ਨਲ ਬਾਡੀਜ਼, ਡੀ ਫੁੱਟ ਇੰਟਰਨੈਸ਼ਨਲ ਤੇ I A D F S, ਇਹ ਵੀ ਆ ਰਹੇ ਨੇ। ਮਤਲਬ ਆਪਾਂ ਵਡਭਾਗੇ ਕਹੀਏ ਹੈਗੇ ਆ ਵੀ ਅੰਮ੍ਰਿਤਸਰ 'ਚ ਇਹ ਏਡੀ ਵੱਡੀ ਕਾਨਫਰੰਸ ਹੋਣੀ ਜਾ ਰਹੀ ਹੈ, ਜਿਹੜੀ ਦਸ ਸਾਲ ਪਹਿਲਾਂ ਪੀਜੀਆਈ 'ਚ ਹੋਈ ਸੀ ਜਾਂ ਉਹਦੇ ਬਾਅਦ ਨਹੀਂ ਹੋਈ। ਸੋ ਡਾਕਟਰ ਦੁਨੀਆ ਦੇ ਹਰ ਕੋਨੇ 'ਚੋਂ ਇੱਥੇ ਤੁਹਾਡੇ ਕੋਲ ਆ ਰਹੇ ਨੇ, ਆਪਣੀ ਨੌਲੇਜ ਸ਼ੇਅਰ ਕਰਨਗੇ। ਆਪਾਂ ਸਾਰੇ ਮਿਲ ਕੇ ਸ਼ੂਗਰ ਨਾਲ ਕਿਸੇ ਦਾ ਪੈਰ ਕੱਟਣਾ ਨਾ ਪਵੇ, ਇਹ ਸਾਡਾ ਗੋਲ ਹੈ। ਜਿਵੇਂ ਸਰ ਤੁਹਾਨੂੰ ਅੱਗੇ ਦੱਸਣਗੇ, ਸਾਡਾ ਮੇਨ ਮਕਸਦ ਇੱਥੋਂ ਸ਼ੁਰੂ ਹੁੰਦਾ ਹੈ ਵੀ ਅਸੀਂ ਜ਼ਖਮ ਹੋਣ ਹੀ ਨਹੀਂ ਦੇਣਾ, ਜੇ ਹੋ ਗਿਆ ਤੇ ਉਹਨੂੰ ਰਾਜੀ ਕਰਨਾ ਹੈ, ਤੇ ਰਾਜੀ ਵੀ ਇਸ ਤਰੀਕੇ ਨਾਲ ਕਰਨਾ ਵੀ ਸਾਰੀ ਉਮਰ ਉਹਦੇ ਦੁਬਾਰਾ ਜ਼ਖਮ ਨਾ ਹੋਵੇ। ਇਹ ਆਪਣਾ ਮਕਸਦ ਹੈ।
ਸੋ ਤੁਹਾਨੂੰ ਡਾਕਟਰ ਸਾਹਿਬ ਨੇ ਬਹੁਤ ਵਧੀਆ ਗਾਈਡ ਕੀਤਾ ਕਿ ਜਿਸ ਤਰ੍ਹਾਂ ਸ਼ੂਗਰ ਦੀ ਸਟਾਰਟਿੰਗ ਤੇ ਅਗਰ ਆਪਾਂ ਕੰਟਰੋਲ ਕਰ ਲੈਂਦੇ ਆ ਤਾਂ ਸਾਡੀ ਜਿਹੜੀ ਸਮੱਸਿਆ ਉੱਥੇ ਕੰਟਰੋਲ ਹੋ ਜਾਂਦੀ ਆ, ਅਗਰ ਸਮੱਸਿਆ ਵੱਧ ਜਾਵੇ ਤਾਂ ਸਾਡੇ ਪੈਰ ਵੀ ਕੱਟਣੇ ਪੈਂਦੇ ਹਨ।
ਇਹ ਇਸੇ ਚੀਜ਼ ਦੀ ਤਾਂ ਅਵੇਅਰਨੈਸ ਕ੍ਰੀਏਟ ਕਰਨੀ ਹੈ ਨਾ ਜੀ ਕਿ ਪੈਰਾਂ ਨੂੰ ਬਚਾਉਣ ਵਾਸਤੇ ਕੀ ਕਰਨਾ ਹੈ, ਔਰ ਉਹਦੇ ਚ ਸਾਰਿਆਂ ਨਾਲੋਂ ਪਹਿਲਾ ਸਟੈਪ ਇਹੀ ਹੈ ਵੀ ਆਪਣੀ ਸ਼ੂਗਰ ਕੰਟਰੋਲ ਕੀਤੀ ਜਾਏ। ਉਸ ਤੋਂ ਬਾਅਦ ਫਿਰ ਹੋਰ ਚੀਜ਼ਾਂ ਵੀ ਪੈਰਾਂ ਦੀ ਸੰਭਾਲ ਕਿੱਦਾਂ ਕੀਤੀ ਜਾਏ। ਸੋ ਸ਼ੂਗਰ ਜੇ ਕੰਟਰੋਲ ਨਹੀਂ ਹੋਏਗੀ ਤੇ ਫਿਰ ਦੇਖੋ ਉਹ ਜਿਹੜਾ ਹੈ ਨਾ, ਪੈਰ ਹੀ ਨਹੀਂ, ਫਿਰ ਸਰੀਰ ਦੇ ਬਹੁਤ ਸਾਰੇ ਅੰਗ ਜਿਹੜੇ ਇਫੈਕਟ ਹੁੰਦੇ ਆ। ਸੋ ਪੈਰ ਇੱਕ ਬਹੁਤ ਇੰਪੋਰਟੈਂਟ ਪਾਰਟ ਹੈਗਾ ਹੈ ਔਰ ਇਹ ਕਾਨਫਰੰਸ ਜਿਹੜੀ ਅਸੀਂ ਕਰ ਰਹੇ ਹਾਂ, ਇਹ ਪਾਰਟਿਕੂਲਰਲੀ ਸ਼ੂਗਰ ਦੇ ਮਰੀਜ਼ਾਂ ਦੀ ਪੈਰਾਂ ਦੀ ਸੰਭਾਲ ਵਾਸਤੇ, ਉਹਨਾਂ ਦੇ ਅ, ਉਹਨਾਂ ਨੂੰ ਐਂਪੂਟੇਸ਼ਨ ਤੋਂ ਕਿੱਦਾਂ ਬਚਾਇਆ ਜਾ ਸਕਦਾ ਹੈ, ਉਹਦੇ ਵਾਸਤੇ ਹੈ। ਔਰ ਉਹਦੇ 'ਚ ਪਲਾਸਟਿਕ ਸਰਜਨਸ ਦਾ ਬੜਾ ਇੰਪੋਰਟੈਂਟ ਰੋਲ ਹੈ, ਲੇਕਿਨ ਇਹ ਇੱਕ ਮਲਟੀ ਸਪੈਸ਼ਲਟੀ ਇਨਵੋਲਵਮੈਂਟ ਹੈ, ਜਿਹਦੇ ਵਿੱਚ ਜਿਹੜਾ ਵੈ ਬਾਕੀ ਸਪੈਸ਼ਲਿਸਟ ਜਿਹੜੇ ਹੈ, ਉਹਨਾਂ ਦਾ ਵੀ ਬੜਾ ਇੰਪੋਰਟੈਂਟ ਰੋਲ ਹੈ। ਤੇ ਇਸੇ ਕਰਕੇ ਇਹ ਜਿਹੜੀ ਕਾਨਫਰੰਸ ਹੈ, ਇਹਦੇ ਵਿੱਚ ਅਸੀਂ ਅ, ਜਿਹੜੀ ਡਿਫਰੈਂਟ ਸਪੈਸ਼ਲਟੀਜ਼ ਦੇ ਡਾਕਟਰਸ ਹੈ, ਉਹ ਆਪਣੇ ਅ, ਵਿਚਾਰ ਵਟਾਂਦਰਾ ਕਰਨਗੇ ਅ, ਤਾਂ ਕਿ ਸਾਨੂੰ ਅ, ਪਤਾ ਲੱਗ ਸਕੇ ਕਿ ਜਿਸ ਤਰ੍ਹਾਂ ਦੇਖੋ, ਐਜ਼ ਏ ਪਲਾਸਟਿਕ ਸਰਜਨ ਅਸੀਂ ਜੇ ਡਾਇਬਟਿਕ ਫੁੱਟ ਟਰੀਟ ਕਰ ਰਹੇ ਹਾਂ ਔਰ ਕਿਸੇ ਦੀਆਂ ਨਾੜੀਆਂ ਬਲੌਕ ਹੈ, ਤੇ ਸਾਨੂੰ ਪਤਾ ਹੋਣਾ ਚਾਹੀਦਾ ਹੈ ਵੀ ਵੈਸਕੂਲਰ ਸਰਜਨ ਉਹਦੇ ਵਾਸਤੇ ਕੀ ਕਰ ਸਕਦਾ ਹੈ, ਤਾਂ ਕਿ ਅਸੀਂ ਮਰੀਜ਼ ਨੂੰ ਆਪਣੇ ਪ੍ਰੋਪਰ ਸਲਾਹ ਦੇ ਕੇ ਤੇ ਉਹਦੇ ਵਾਸਤੇ ਭੇਜ ਸਕੀਏ ਵੀ ਉਹ ਆਪਣੇ ਪਹਿਲੇ ਖੂਨ ਦੀ ਨਾੜੀਆਂ ਦਾ ਇਲਾਜ ਜਿਹੜਾ ਉਹ ਕਰਵਾਏ, ਤੇ ਉਹਦੇ ਕਿਉਂਕਿ ਜਦ ਤੱਕ ਉੱਥੇ ਖੂਨ ਪੂਰਾ ਨਹੀਂ ਪਹੁੰਚੇਗਾ, ਉਦੋਂ ਤੱਕ ਅਸੀਂ ਕੋਈ ਵੀ ਪ੍ਰੋਸੀਜਰ ਜਿਹੜਾ ਕਰਾਂਗੇ, ਉਹ ਸਕਸੈਸਫੁਲ ਨਹੀਂ ਹੋ ਸਕਦਾ। ਸੋ ਇਸ ਤਰ੍ਹਾਂ ਕਰਕੇ ਜਿਹੜਾ ਹੈ ਨਾ ਅ, ਹਰ ਸਪੈਸ਼ਲਿਸਟ ਦਾ ਇੱਕ ਇੰਪੋਰਟੈਂਟ ਰੋਲ ਹੈ ਔਰ ਅ, ਉਹ ਉਹ ਇੱਕ ਦੂਸਰੇ ਸਪੈਸ਼ਲਿਸਟ ਜਿਹੜਾ ਹੈ ਉਹ ਕਿਸ ਤਰ੍ਹਾਂ ਅ, ਜਿਹੜਾ ਹੈ ਇਹਨਾਂ ਮਰੀਜ਼ਾਂ ਦੀ ਹੈਲਪ ਕਰ ਸਕਦਾ ਹੈ, ਉਹ ਅ, ਇੱਕ ਦੂਸਰੇ ਨੂੰ ਪਤਾ ਹੋਣਾ ਡਾਕਟਰਸ ਨੂੰ ਅਮੰਗਸਟ ਥੈਮਸੈਲਵਸ, ਉਹ ਵੀ ਬੜਾ ਇੰਪੋਰਟੈਂਟ ਹੈ।
ਸੋ ਅਮਨਦੀਪ ਗਰੁੱਪ ਆਫ ਹਸਪੀਟਲ ਦੇ ਪਲਾਸਟਿਕ ਸਰਜਨ ਡਾਕਟਰ ਰਵੀ ਮਹਾਜਨ ਜੀ ਨੇ ਕਿਸ ਤਰ੍ਹਾਂ ਸਾਨੂੰ ਜਾਗਰੂਕ ਕੀਤਾ। ਸਰ ਨੂੰ ਇੱਕ ਚੀਜ਼ ਹੋਰ ਪੁੱਛਾਂਗੇ, ਸਰ, ਤੁਹਾਨੂੰ ਕਰੀਅਰ 'ਚ ਕਿੰਨੇ ਸਾਲ ਹੋ ਗਏ?
ਮੈਨੂੰ ਤਾਂ ਪਲਾਸਟਿਕ ਸਰਜਰੀ ਚ ਐਂਟਰ ਕੀਤਿਆਂ ਸੈਂਤੀ ਸਾਲ ਹੋ ਗਏ। ਮੈਂ ਸੈਂਤੀ ਸਾਲ ਹੋ ਗਏ ਹੈ ਤੇ ਪੱਚੀ ਸਾਲ ਮੈਨੂੰ ਅਮਨਦੀਪ ਹਸਪੀਟਲ ਦੇ ਵਿੱਚ ਹੋ ਗਏ।
ਸੈਂਤੀ ਸਾਲਾਂ ਵਿੱਚ। ਤੇ ਇਹੋ ਜਿਹੇ ਤੁਹਾਡੇ ਕੋਲ ਕਹਿ ਲਓ ਕਿ ਕਿੰਨੇ ਕੁ ਓਪੀਡੀ ਵਿੱਚ ਕੇਸ ਆਉਂਦੇ ਨੇ ਜਿਨ੍ਹਾਂ ਦੇ ਕਿ ਇੱਕ ਫੁੱਟ ਖਰਾਬ ਹੋ ਚੁੱਕੇ ਨੇ ਤੇ ਕੱਟਣ ਤੱਕ ਦੀ ਨੌਬਤ ਆ ਜਾਂਦੀ?
ਦੇਖੋ, ਇਸ ਤਰ੍ਹਾਂ ਹੈਗਾ ਵੀ ਓਵਰ ਦੀ ਇਅਰਸ, ਜਿਸ ਤਰ੍ਹਾਂ ਕਿ ਮੈਂ ਦੱਸਿਆ ਵੀ ਸੈਂਤੀ ਇਅਰਸ ਮੈਨੂੰ ਹੋ ਗਏ, ਓਵਰ ਦੀ ਇਅਰਸ ਇਹ ਪ੍ਰੋਬਲਮ ਜਿਹੜੀ ਹੈ ਵੱਧ ਰਹੀ ਹੈ। ਇੱਕ ਤਾਂ ਜਿਸ ਤਰ੍ਹਾਂ ਇਸ ਤਰ੍ਹਾਂ ਮਤਲਬ ਟਾਈਮ ਵੱਧ ਰਿਹਾ ਤੇ ਇਹ ਪ੍ਰੋਬਲਮ ਵੀ ਵੱਧ ਰਹੀ ਹੈ। ਔਰ ਦੁੱਖ ਇਸ ਗੱਲ ਦਾ ਹੁੰਦਾ ਵੀ ਮਰੀਜ਼ ਕਈ ਵਾਰੀ ਬਹੁਤ ਲੇਟ ਆਉਂਦੇ ਹੈ, ਜਿਹਦੇ ਵਿੱਚ ਸਾਡੇ ਵਾਸਤੇ ਉਹ ਪੈਰ ਬਚਾਉਣਾ ਜਿਹੜਾ ਔਖਾ ਹੋ ਜਾਂਦਾ। ਸੋ ਉਹ ਬੜਾ ਦੁੱਖ ਵਾਲੀ ਗੱਲ ਹੁੰਦੀ ਹੈ ਜਦੋਂ ਸਾਨੂੰ ਅਸੀਂ ਕੋਈ ਮਰੀਜ਼ ਦਾ ਪੈਰ ਨਹੀਂ ਬਚਾ ਪਾਉਂਦੇ। ਤੋ ਇਸ ਕਰਕੇ ਅਸੀਂ ਇਹ ਅਵੇਅਰਨੈਸ ਲੋਕਾਂ 'ਚ ਕ੍ਰੀਏਟ ਕਰਨੀ ਬਹੁਤ ਜ਼ਰੂਰੀ ਹੈ। ਇਸੇ ਤਰ੍ਹਾਂ ਡਾਕਟਰਸ ਜਿਹੜੇ ਕਿ ਫਸਟ ਰਿਸਪੌਂਡਰ ਹੈ, ਜਿਹੜੇ ਕਿ ਜਨਰਲ ਪ੍ਰੈਕਟੀਸ਼ਨਰ ਜਾਂ ਫਿਜ਼ੀਸ਼ੀਅਨਸ ਹੈ, ਉਹਨਾਂ ਨੂੰ ਵੀ ਇਹਦੇ ਬਾਰੇ ਜਿਹੜਾ ਜਾਗਰੂਕ ਕਰਨਾ ਬਹੁਤ ਜ਼ਰੂਰੀ ਹੈ, ਤਾਂ ਕਿ ਟਾਈਮਲੀ ਜਿਹੜਾ ਹੈ ਉਹ ਪੇਸ਼ੈਂਟ ਸਾਡੇ ਕੋਲ ਪਹੁੰਚੇ, ਤਾਂ ਕਿ ਅਸੀਂ ਉਹਨੂੰ ਐਂਪੂਟੇਸ਼ਨ ਤੋਂ ਬਚਾ ਸਕੀਏ। ਸੋ ਉਹ ਮੈਸੇਜ ਜਿਹੜਾ ਜਾਣਾ ਪਬਲਿਕ ਦੇ ਵਿੱਚ ਵੀ ਔਰ ਇੱਕ ਆਮ ਡਾਕਟਰਸ ਦੇ ਵਿੱਚ ਜਾਣਾ ਜਿਹੜਾ ਉਹ ਬਹੁਤ ਜ਼ਰੂਰੀ। ਉਹ ਤੁਹਾਡੇ ਰਾਹੀਂ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਉਹ ਮੈਸੇਜ ਭਿਜਵਾਈਏ ਔਰ ਇਹ ਕਾਨਫਰੰਸ ਵੀ ਉਸੇ ਪਰਪਸ ਲਈ ਹੋ ਰਹੀ ਹੈ। ਸੋ ਮੈਨੂੰ ਲੱਗਦਾ ਵੀ ਮੀਡੀਆ ਵੀ ਇਹਦੇ 'ਚ ਬੜਾ ਇੰਪੋਰਟੈਂਟ ਰੋਲ ਪਲੇ ਕਰ ਸਕਦਾ ਹੈ ਔਰ I am sure ਕਿ ਇਹ ਜਿਹੜੀ ਅਸੀਂ ਗੱਲਬਾਤ ਕਰ ਰਹੇ ਹਾਂ, ਇਹ ਲੋਕਾਂ ਤੱਕ ਪਹੁੰਚੇਗੀ ਔਰ ਉਹਦਾ ਜਿਹੜੇ ਸ਼ੂਗਰ ਦੇ ਮਰੀਜ਼ ਖਾਸ ਕਰ ਹੈ ਜਾਂ ਉਹਨਾਂ ਦੇ ਜਿਹੜੇ ਰਿਸ਼ਤੇਦਾਰ ਹੈ, ਉਹ ਉਹਨਾਂ ਤੱਕ ਪਹੁੰਚੇ ਤਾਂ ਕਿ ਉਹ ਇਹਦਾ ਫਾਇਦਾ ਉਠਾ ਸਕਣ।
ਸਰ, ਬਹੁਤ ਸਾਰੇ ਲੋਕ ਕੀ ਹੁੰਦੇ ਆ, ਜਦੋਂ ਪੈਰਾਂ ਦੀ ਸਮੱਸਿਆ ਪੈਦਾ ਹੁੰਦੀ ਹੈ, ਛੋਟੀ ਮੋਟੇ ਕਹ ਲਓ ਜ਼ਖਮ ਹੁੰਦਾ, ਤੇ ਉਹ ਜਾਣ ਨੂੰ ਡਰਦੇ ਨੇ ਕਿ ਕਿਸੇ ਡਾਕਟਰ ਐ ਨਾ ਕਹਦੇ ਕਿ ਪੈਰ ਕੱਟਿਆ ਜਾਏਗਾ। ਤੇ ਮਤਲਬ ਆਪਾਂ ਇਹ ਚੀਜ਼ ਨੂੰ ਜੇ ਬਚਾ ਸਕਦੇ ਹਾਂ ਤੇ ਉਹਨਾਂ ਲੋਕਾਂ ਨੂੰ ਕੀ ਮੈਸੇਜ?
ਦੇਖੋ, ਡਾਕਟਰ ਕੋਈ ਨਹੀਂ ਚਾਹੁੰਦਾ ਵੀ ਮੇਰੇ ਮਰੀਜ਼ ਦਾ ਪੈਰ ਕੱਟਿਆ ਜਾਏ, ਇਹ ਗੱਲ ਸਮਝਣੀ ਬਹੁਤ ਜ਼ਰੂਰੀ ਹੈ। ਤੇ ਉਹਦੇ ਲਈ ਜੇ ਤੁਸੀਂ ਜਲਦੀ ਜਾਓਗੇ ਜਿੰਨਾ, ਉਨਾ ਹੀ ਤੁਹਾਡੇ ਪੈਰ ਦੇ ਬਚਣ ਦੇ ਚਾਂਸਸ ਜਿਹੜੇ ਆ ਉਹ ਜ਼ਿਆਦਾ ਹੈ। ਜਿੰਨਾ ਉਹਨੂੰ ਡਿਲੇ ਕਰੋਗੇ, ਉਨੇ ਹੀ ਚਾਂਸਸ ਜਿਹੜੇ ਆ ਉਹ ਘੱਟ ਜਾਣਗੇ। ਸੋ ਇਨਫੈਕਟ ਇਹ ਸੋਚਣ ਦੀ ਬਜਾਏ ਵੀ ਡਾਕਟਰ ਕਹਿ ਦੇਗਾ ਵੀ ਕੌਣ ਡਾਕਟਰ ਚਾਹੁੰਦਾ ਹੈ ਵੀ ਮੇਰੇ ਮਰੀਜ਼ ਦਾ, ਹਰ ਡਾਕਟਰ ਇਹ ਚਾਹੁੰਦਾ ਵੀ ਜਿਹੜਾ ਮਰੀਜ਼ ਮੇਰੇ ਕੋਲ ਆਇਆ ਹੈ, ਮੈਂ ਉਹਦਾ ਉਹਨੂੰ ਠੀਕ ਕਰਾਂ, ਉਹਦਾ ਪੈਰ ਜਿਹੜਾ ਬਚਾਉਣ ਦੀ ਕੋਸ਼ਿਸ਼ ਕਰਾਂ।
ਠੀਕ ਕਰਕੇ
ਲੇਕਿਨ ਜੇ ਤੁਸੀਂ ਇਸ ਸਟੇਜ ਤੇ ਪਹੁੰਚੋਗੇ ਵੀ ਜਿੱਥੇ ਉਹਦੀ ਪੋਸੀਬਿਲਿਟੀ ਖਤਮ ਹੋ ਜਾਂਦੀ ਹੈ, ਤੇ ਫਿਰ ਡਾਕਟਰ ਕੋਲ ਕੋਈ ਚਾਰਾ ਨਹੀਂ ਹੋਰ ਰਹਿ ਜਾਂਦਾ। ਸੋ ਡਾਕਟਰ ਤੋਂ ਕੋਲ ਵੀ ਜਾਣਾ ਜਿਹੜਾ ਉਹ ਜਲਦੀ ਜਾਣਾ ਚਾਹੀਦਾ, ਡਿਲੇ ਨਹੀਂ ਕਰਨਾ ਚਾਹੀਦਾ।
ਸਪੈਸ਼ਲਿਸਟ ਕੋਲ ਪਹਿਲਾਂ ਪੁੱਛਣਾ ਚਾਹੀਦਾ ਹੈ।
ਹਾਂ, ਬਿਲਕੁਲ। ਜਿਹੜਾ
ਸੋ ਸਾਡਾ ਵੀ ਇਹੀ ਮੈਸੇਜ ਹੈ ਕਿ ਜਦੋਂ ਵੀ ਤੁਹਾਨੂੰ ਕੋਈ ਇਹੋ ਜਿਹੀ ਬਿਮਾਰੀ ਪਨਪਦੀ ਹੈ, ਆਪਣੇ ਆਪ ਦਵਾਈ ਖਾਣ ਨਾਲੋਂ ਪਹਿਲਾਂ ਸਪੈਸ਼ਲਿਸਟ ਨਾਲ ਸਲਾਹ ਕਰੋ, ਉਹਨਾਂ ਦਾ ਮਸ਼ਵਰਾ ਲਓ। ਇਹ ਜ਼ਰੂਰੀ ਨਹੀਂ ਕਿ ਬਿਮਾਰੀ ਵਧਣ ਤੋਂ ਪਹਿਲਾਂ ਕਹਿ ਲਓ ਕਿ ਕੰਟਰੋਲ ਹੋਵੇ। ਅਗਰ ਆਪਾਂ ਚੰਗੇ ਡਾਕਟਰ ਨਾਲ ਮਿਲਦੇ ਹਾਂ ਤਾਂ ਸਾਡੀ ਜਿਹੜੀ ਸਮੱਸਿਆ ਠੀਕ ਹੋ ਜਾਂਦੀ ਹੈ ਤੇ ਅਸੀਂ ਤੰਦਰੁਸਤ ਰਹਿ ਕੇ ਚੰਗਾ ਜੀਵਨ ਵੀ ਜੀ ਸਕਦੇ ਹਾਂ।
ਨਹੀਂ, ਦੇਖੋ, ਇਸ ਕਾਨਫਰੰਸ ਦੇ ਵਿੱਚ ਜਿਸ ਤਰ੍ਹਾਂ ਕਿ ਡਾਕਟਰ ਕੱਕੜ ਨੇ ਦੱਸਿਆ ਹੈ ਵੀ ਇੰਟਰਨੈਸ਼ਨਲ ਐਕਸਪਰਟਸ ਆ ਰਹੇ, ਨੈਸ਼ਨਲ ਐਕਸਪਰਟਸ ਆ ਰਹੇ ਔਰ ਸਾਡੇ ਸਾਰਿਆਂ ਵਾਸਤੇ ਕੋਈ ਨਾ ਕੋਈ ਨਵੀਂ ਚੀਜ਼ ਜਿਹੜੀ ਹੈ ਉਹ ਸਿੱਖਣ ਵਾਸਤੇ ਹੋਏਗੀ ਤੇ ਜਿਹੜੀ ਕਿ ਅਸੀਂ ਆਪਣੇ ਮਰੀਜ਼ਾਂ ਦੇ ਫਾਇਦੇ ਵਾਸਤੇ ਯੂਜ਼ ਕਰ ਸਕਦੇ ਹਾਂ। ਸੋ ਉਹਦਾ ਸਾਨੂੰ ਜਿਹੜਾ ਵਾ ਉਹ ਫਾਇਦਾ ਹੋ ਸਕਦਾ। ਔਰ ਦੂਸਰਾ ਇਹ ਹੈ ਵੀ ਅਸੀਂ ਕੋਸ਼ਿਸ਼ ਇਹ ਕਰ ਰਹੇ ਹਾਂ ਵੀ ਅਸੀਂ ਇੱਕ ਅ, ਜਿਹੜਾ ਹੈ ਨਾ ਕੁਝ ਮਲਟੀ ਸਪੈਸ਼ਲਟੀ ਇਨਵੋਲਵਮੈਂਟ ਕਰੀਏ, ਤਾਂ ਕਿ ਅ, ਜਿਹੜਾ ਵੈ ਉਹ ਪ੍ਰੀਵੈਂਸ਼ਨ ਤੋਂ ਲੈ ਕੇ ਤੇ ਰੀਹੈਬਿਲਿਟੇਸ਼ਨ ਤੱਕ ਜਿਹੜਾ ਮਰੀਜ਼ਾਂ ਦੀ ਜਿਹੜੀ ਹੈ ਨਾ ਪੂਰੀ ਦੇਖਭਾਲ ਜਿਹੜੀ ਹੈ ਉਹ ਕੀਤੀ ਜਾ ਸਕੇ। ਉਹ ਬੜਾ ਇੰਪੋਰਟੈਂਟ ਹੈ।
ਸੋ ਟ੍ਰੀਟਮੈਂਟ ਦੇ ਨਾਲ ਜਿਹੜੀ ਕੇਅਰ ਹੈ, ਜਿਹੜੇ ਪਰਹੇਜ਼ ਨੇ, ਉਹ ਵੀ ਤੁਹਾਨੂੰ ਬੜੇ ਵਧੀਆ ਸਾਡੇ ਜਾਗਰੂਕ ਕੀਤੇ। ਇਸੇ ਤਰ੍ਹਾਂ ਤੁਹਾਨੂੰ ਹੋਰ ਵੀ ਵਿਚਾਰ ਸਾਂਝੇ ਕਰਦੇ ਰਵਾਂਗੇ। ਬਣੇ ਰਹੋ Tarang Punjab Media ਦੇ ਨਾਲ।